ਸੋ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਟੈਂਟ ਜਿਹੜੇ ਇੱਥੇ ਲੱਗੇ ਹੋਏ ਨੇ। ਮੈਂ ਪਹਿਲਾਂ ਹੀ ਗੱਲ ਕੀਤੀ ਸੀਗੀ ਕਿ ਅਸੀਂ ਸਾਰੇ ਆਪਣੀਆਂ ਜੀਵਨ ਦੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਉਹ ਚਾਹੁੰਦੇ ਆ, ਪਰ ਬਹੁਤ ਸਾਰੇ ਸਾਡੇ ਸਿੱਖ ਇੱਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਕਿ ਬਹੁਤ ਸ਼ਰਧਾ ਭਾਵਨਾ ਹੁੰਦੀ ਆ ਤੇ ਉਹ ਚਾਹੁੰਦੇ ਨੇ ਕਿ ਇਹ 3 ਦਿਨ ਜਿਹੜੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਜਿਹੜੇ ਆ ਅਸੀਂ ਇਸ ਸਥਾਨ ਦੇ ਉੱਤੇ ਕੱਟੀਏ। ਤੁਸੀਂ ਦੇਖ ਸਕਦੇ ਹੋ ਇੱਧਰ ਨਨਕਾਣਾ ਸਾਹਿਬ ਤੇ ਇੱਧਰ ਆਹ ਵਾਲਾ ਕਮਰਾ ਜਿੱਥੇ ਕਿ ਪਾਲਕੀ ਸਾਹਿਬ ਸੁਭਾਇਮਾਨ ਨੇ ਤੇ ਸਜਾਵਟ ਹੋ ਚੁੱਕੀ ਹੈ, ਥੋੜ੍ਹੀ ਦੇਰ ਤੱਕ ਨਗਰ ਕੀਰਤਨ ਸਜਾਇਆ ਜਾਣਾ ਨੇ। ਤੇ ਇੱਥੇ ਮੇਰੇ ਵੀਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਆਪ ਨੂੰ 3 ਦਿਨ ਹੋ ਗਏ ਨੇ ਇੱਥੇ ਟੈਂਟ ਦੇ ਵਿੱਚ ਰਹਿੰਦਿਆਂ ਹੋਇਆਂ।
ਜੀ, ਜੀ।
ਤੇ ਦਰਸ਼ਨ ਤੁਸੀਂ ਲਗਾਤਾਰ ਕਰ ਰਹੇ ਹੋ। ਪਹਿਲਾਂ ਤਾਂ ਮੈਨੂੰ ਦੱਸੋ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ, ਹਰ ਵਾਰ ਆਉਂਦੇ ਹੋ ਜਾਂ ਪਹਿਲੀ ਵਾਰੀ ਆਏ ਹੋ?
ਜੀ, ਅਸੀਂ ਪੰਜਾ ਸਾਹਿਬ ਤੋਂ ਆਏ ਹਾਂ, ਅਸੀਂ ਹਰ ਸਾਲ ਆਉਂਦੇ ਹਾਂ। ਸੋ ਬਾਹਰ ਵੀ ਸਾਨੂੰ ਜਗ੍ਹਾ ਮਿਲ ਰਹੀ ਸੀ, ਸੋ ਅਸੀਂ ਗੁਰਦੁਆਰੇ ਵਿੱਚ ਰਹਿਣਾ ਪਸੰਦ ਕੀਤਾ ਕਿ ਅਸੀਂ ਤੰਬੂ ਵੀ ਲਗਾ ਕੇ ਬੈਠ ਜਾਈਏ ਤੇ ਸੋ ਗੁਰਦੁਆਰੇ ਦੇ ਕੋਲ ਨਜ਼ਦੀਕ ਹੋਈਏ, ਗੁਰਬਾਣੀ ਸੁਣੀਏ ਔਰ ਗੁਰਦੁਆਰਾ ਸਾਹਿਬ ਨੇੜੇ ਜਾਣਾ ਆਣਾ ਈਜ਼ੀ ਹੋਵੇ ਸਾਡੇ ਵਾਸਤੇ।
ਜੀ, ਕਿਉਂਕਿ ਰਸ਼ ਬਹੁਤ ਹੁੰਦਾ ਆ, ਇੱਥੋਂ ਤੁਹਾਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਸਾਹਮਣੇ ਹੋਣੇ ਨੇ ਪਾਲਕੀ ਸਾਹਿਬ ਦੇ।
ਇਸੇ ਕਰਕੇ ਤੇ ਅਸੀਂ ਇੱਥੇ ਬੈਠੇ ਹਾਂ ਪਾਲਕੀ ਦੇ ਬਿਲਕੁਲ ਸਾਹਮਣੇ, ਤਾਂ ਕਿ ਜਿਸ ਤਰ੍ਹਾਂ ਹੀ ਪਾਲਕੀ ਸਾਹਿਬ ਨਿਕਲੇ, ਪਹਿਲੇ ਅਸੀਂ ਦਰਸ਼ਨ ਕਰੀਏ।
ਜੀ, ਸੋ ਤੁਹਾਡੇ ਨਾਲ ਤੁਹਾਡਾ ਪਰਿਵਾਰ, ਪੂਰਾ ਪਰਿਵਾਰ ਆਇਆ?
ਜੀ, ਪੂਰਾ ਪਰਿਵਾਰ ਆਇਆ, ਪੂਰੀ ਫੈਮਿਲੀ ਹੈ, ਬੱਚੇ ਨੇ ਤੇ ਪੂਰੀ ਫੈਮਿਲੀ ਅਸੀਂ ਆਏ ਹਾਂ, ਮਾਤਾ ਪਿਤਾ ਵੀ ਆਏ ਨੇ।
ਮਾਤਾ ਪਿਤਾ ਨੂੰ ਵੀ ਨਾਲ ਲੈ ਕੇ ਆਏ ਹੋ? ਜੀ, ਪੂਰਾ ਪਰਿਵਾਰ। ਬਹੁਤ ਭਾਗਾਂ ਵਾਲੇ ਹੋ ਜੀ ਤੁਸੀਂ ਕਿ ਇੱਕ ਤਾਂ ਪਹਿਲਾਂ ਕਹੂੰਗੀ ਕਿ ਇਸ ਸਥਾਨ ਦੇ ਉੱਤੇ ਤੁਸੀਂ ਪੰਜਾ ਸਾਹਿਬ, ਉੱਥੇ ਤੁਹਾਡੀ ਰਿਹਾਇਸ਼ ਆ, ਕਿਉਂਕਿ ਸਾਨੂੰ ਲੱਗਦਾ ਅਸੀਂ ਵਿਦੇਸ਼ ਤੋਂ ਆਏ ਆ ਤੇ ਜਿਹੜੇ ਇੱਥੇ ਨੇੜੇ ਨੇੜੇ ਘਰ ਨੇ ਜਿਹੜਾ ਉਹ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ ਕਿ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ। ਤੇ ਬੱਚਿਆਂ ਨਾਲ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ, ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਆਪਣੀ ਉਮਰ ਵੀ ਦੱਸੋ।
ਜਸਰਾਜ ਸਿੰਘ।
ਉੱਚਾ ਬੋਲ, ਜਸਰਾਜ।
ਜਸਰਾਜ ਸਿੰਘ।
ਉਮਰ ਕਿੰਨੀ ਬੱਚੇ ਤੁਹਾਡੀ?
7 ਸਾਲ।
7 ਸਾਲ। ਤੇ ਤੁਸੀਂ ਆਪਣੇ ਪੂਰੇ ਪਰਿਵਾਰ ਨਾਲ ਆਏ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ।
ਬਹੁਤ ਵਧੀਆ। ਚੰਗਾ ਲੱਗਦਾ ਹੋਣਾ ਹਰ ਸਾਲ ਇੱਥੇ?
ਹਾਂਜੀ।
ਆਪਣੇ ਵੀਰ ਜੀ ਨੂੰ ਮਾਈਕ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਰਾਜ ਸਿੰਘ ਹੈ। ਮੈਂ ਇੱਧਰ ਗੁਰਦੁਆਰਾ ਪੰਜਾ ਸਾਹਿਬ ਜਨਮ ਸਥਾਨ ਹਰ ਸਾਲ ਆਨਾ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ। ਇੱਥੇ ਦੂਰ ਦੂਰ ਤੋਂ ਸੰਗਤਾਂ ਆਈਆਂ ਨੇ, ਪਾਕਿਸਤਾਨ ਤੋਂ ਵੀ ਆਈਆਂ ਨੇ, ਤੇ ਪਾਕਿਸਤਾਨ ਤੋਂ ਬਾਹਰ ਤੋਂ ਵੀ ਸੰਗਤਾਂ ਆਈਆਂ ਨੇ, ਵਾਧੂ ਸਾਰੀ ਸੰਗਤਾਂ ਆਈਆਂ ਨੇ। ਤੇ ਹੁਣ ਥੋੜ੍ਹੀ ਦੇਰ ਚ ਪਾਲਕੀ ਸਾਹਿਬ ਨੇ ਨਿਕਲਣਾ ਨਗਰ ਕੀਰਤਨ ਨੇ, ਤੇ ਉੱਥੇ ਚੱਲਾਂਗੇ ਆਪਾਂ ਨਗਰ ਕੀਰਤਨ ਦੇ ਨਾਲ ਤੇ ਆਨੰਦ ਮਾਣਾਂਗੇ ਅਸੀਂ।
ਬੱਚੇ, ਜਿਹੜੇ ਵਿਦੇਸ਼ਾਂ ਦੇ ਵਿੱਚ ਤੁਹਾਡੀ ਉਮਰ ਦੇ ਬੱਚੇ ਵੱਸਦੇ ਨੇ, ਸਿੱਖ ਸੰਗਤਾਂ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਿਦੇਸ਼ਾਂ ਵਿੱਚ ਤੁਹਾਡੀ ਉਮਰ ਦੇ ਬੱਚੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਆਓ ਪਾਕਿਸਤਾਨ, ਕਿਉਂਕਿ ਇੱਥੇ ਹੈ ਗੁਰੂਆਂ ਦੀ ਧਰਤੀ ਹੈ, ਗੁਰਦੁਆਰੇ, ਬਹੁਤ ਸਾਰੇ ਗੁਰਦੁਆਰੇ ਸਾਹਿਬ ਨੇ, ਆ ਕੇ ਤੁਸੀਂ ਦਰਸ਼ਨ ਕਰੋ ਗੁਰਦੁਆਰੇ ਸਾਹਿਬਾਂ ਦੇ।
ਤੇ ਬਿਲਕੁਲ ਇੱਥੇ ਦਾ ਮਾਹੌਲ ਜਿਹੜਾ, ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਲੈਣਾ ਚਾਹੂੰਗੀ, ਕਿਉਂਕਿ ਜਿੱਦਾਂ ਮਰਜ਼ੀ ਕਹਿ ਲਈਏ, ਅਸੀਂ ਇੱਥੇ ਘੱਟ ਗਿਣਤੀ ਦੇ ਵਿੱਚ ਆ। ਸੋ ਤੁਸੀਂ ਸਕੂਲ ਜਾਂਦੇ ਹੋ, ਬਾਹਰ ਵਿਚਰਦੇ ਹੋ ਤੇ ਸਹੀ ਲੱਗਦਾ ਤੁਹਾਨੂੰ ਇੱਥੇ? ਤੁਹਾਡੇ ਨਾਲ ਕੋਈ ਵਿਤਕਰਾ ਤਾਂ
ਨਹੀਂ? ਨਹੀਂ, ਕੁਝ ਵੀ ਨਹੀਂ ਕਰਦੇ। ਸਾਰੇ ਭਰਾਵਾਂ ਦੀ ਵਰਗੇ ਰਹਿੰਦੇ ਨੇ, ਬਲਕਿ ਆਪਣੇ ਆਪਣੇ ਜਿਹੜੇ ਉਹਨਾਂ ਦੇ ਰਿਲੀਜਨ ਵਾਲੇ, ਉਹਨਾਂ ਤੋਂ ਵਾਧੂ ਸਾਡੀ ਇੱਜ਼ਤ ਕਰਦੇ ਨੇ।
ਜੀ।
ਉਹਨਾਂ ਤੋਂ ਜ਼ਿਆਦਾ ਸਾਡੀ ਇੱਜ਼ਤ ਕਰਦੇ ਨੇ। ਹੁਣ ਤੁਸੀਂ ਬਾਹਰ ਜਾਓਗੇ ਨਾ, ਜਿੱਥੇ ਵੀ ਜਾਓਗੇ, "ਸਰਦਾਰ ਜੀ ਆ ਜਾਓ ਸਾਡੇ ਨਾਲ", ਕੋਈ ਤੁਹਾਨੂੰ ਕਹੇਗਾ ਨਾਸ਼ਤਾ ਕਰ ਲਓ, ਕੋਈ ਤੁਹਾਨੂੰ ਕਹੇਗਾ ਸਾਡੇ ਨਾਲ ਚਾय ਪੀ ਲਓ, ਜ਼ਬਰਦਸਤੀ ਤੁਹਾਨੂੰ ਬਿਠਾਣਗੇ ਤੇ ਪੈਸੇ ਵਗੈਰਾ ਵੀ ਨਹੀਂ ਲੈਣਗੇ।
ਤੇ ਤੁਸੀਂ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ, ਮੋਸਟਲੀ ਹੋਟਲਾਂ ਵਿੱਚ ਰਹਿਣਾ ਪਸੰਦ ਕਰਦੇ ਨੇ ਲੋਕ, ਕਿਉਂਕਿ ਹਰ ਇੱਕ ਦੇ ਆਪਾਂ ਗੱਲ ਕਰੀਏ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ, ਪਰ ਆਹ ਸਥਾਨ ਜਿਹੜਾ ਇਹ ਹੀ ਕਿਉਂ ਚੁਣਿਆ ਤੁਸੀਂ ਕਿ ਅਸੀਂ ਟੈਂਟ ਲਗਾ ਕੇ ਇੱਥੇ ਰਹਿਣਾ?
ਵੇਖੋ, ਅਗਰ ਅਸੀਂ ਹੋਟਲ 'ਚ ਰਹਿਣਾ ਹੁੰਦਾ ਤੇ ਆਪਾਂ ਕਿੱਧਰ ਘੁੰਮਣ ਫਿਰਨ ਲਈ ਵੀ ਜਾਂਦੇ ਹਾਂ ਤੇ ਹੋਟਲਾਂ 'ਚ ਰਹਿੰਦੇ ਹਾਂ। ਹੁਣ ਅਸੀਂ ਆਏ ਹਾਂ ਯਾਤਰਾ ਵਾਸਤੇ, ਤੇ ਯਾਤਰਾ ਇੱਦਾਂ ਹੁੰਦੀ ਹੈ ਹੋਟਲਾਂ 'ਚ ਰਹਿ ਕੇ, ਹਰ ਜਗ੍ਹਾ 'ਚ ਹੋਟਲ ਵਗੈਰਾ ਨਹੀਂ ਉਹ ਕਰੀਦੇ। ਹੈ ਕਿ ਯਾਤਰਾ ਵਾਸਤੇ ਆਏ ਹਾਂ ਤੇ ਗੁਰੂ ਮਹਾਰਾਜ ਦੇ ਵਾਸਤੇ ਆਏ ਹਾਂ ਨਾ, ਤਾਂ ਕਿ ਗੁਰਦੁਆਰਾ ਸਾਹਿਬ 'ਚ ਹੀ ਰਹੀਏ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਰਹੀਏ।
ਧੰਨਵਾਦ ਜੀ। ਆਪ ਜੀ ਕੁਛ ਕਹਿਣਾ ਚਾਹੁੰਦੇ ਹੋ ਵੀਰ ਜੀ?
ਜੀ, ਮੈਂ ਕਿਹਾ ਇੱਥੇ ਦਾ ਬਹੁਤ ਵਧੀਆ ਮਾਹੌਲ ਹੈ। ਤੁਸੀਂ ਕਿਹਾ ਕੋਈ ਸੁਨੇਹਾ ਦਿਓ ਸਾਧ ਸੰਗਤ ਨੂੰ। ਮੈਂ ਸਾਧ ਸੰਗਤ ਦੇ ਚਰਨਾਂ ਵਿੱਚ ਇਹ ਬੇਨਤੀ ਕਰਾਂਗਾ ਕਿ ਨਨਕਾਣਾ ਸਾਹਿਬ ਵੀ ਆਓ, ਪੰਜਾ ਸਾਹਿਬ ਵੀ ਆਓ, ਕਰਤਾਰਪੁਰ ਸਾਹਿਬ ਵੀ ਆਓ, ਹਰ ਗੁਰਦੁਆਰੇ ਦੇ ਦਰਸ਼ਨ ਕਰੋ। ਇੱਥੇ ਕੋਈ ਪ੍ਰੋਬਲਮ ਨਹੀਂ ਹੈ। ਗਵਰਨਮੈਂਟ ਆਫ ਪਾਕਿਸਤਾਨ ਨੇ ਪੂਰਾ ਦਾ ਪੂਰਾ ਪ੍ਰੋਟੋਕੋਲ ਔਰ ਹਰ ਚੀਜ਼ ਦੀ ਸਿਕਿਉਰਿਟੀ ਸਾਨੂੰ ਫਰਾਹਮ ਕੀਤੀ ਹੋਈ ਹੈ, ਕੋਈ ਐਸੀ ਗੱਲ ਨਹੀਂ ਹੈ। ਮੇਰੀ ਸੰਗਤਾਂ ਨੂੰ ਅਪੀਲ ਹੈ ਕਿ ਆਉਣ ਦੀ ਕਿਰਪਾਲਤਾ ਕਰੋ ਔਰ ਹਰ ਸਾਲ ਆਇਆ ਕਰੋ। ਔਰ ਸਾਰੀ ਸੰਗਤਾਂ ਨੂੰ ਮੇਰੀ ਬੇਨਤੀ ਹੈ, ਇੱਥੇ ਕੋਈ ਮਸਲਾ ਨਹੀਂ, ਕੋਈ ਖਤਰਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਜੀ ਸਾਧ ਸੰਗਤ ਜੀ, ਇਹ ਦੇਖ ਸਕਦੇ ਹੋ, ਅਸੀਂ ਚਾਹੁੰਦੇ ਆ ਕਿ ਹੋਟਲਾਂ ਦੇ ਵਿੱਚ ਰਹਿਣਾ ਤੇ ਇਹ ਹੈ ਨਾ ਸਾਡੇ ਵੀਰ ਜਿਹੜੇ ਕਿ ਇੱਥੇ ਟੈਂਟ ਲਗਾ ਕੇ ਰਹਿ ਰਹੇ ਨੇ। ਹਰ ਪਾਸੇ ਇਸ ਟਾਈਮ ਰੌਣਕਾਂ ਜਿਹੜੀਆਂ ਉਹ ਲੱਗੀਆਂ ਨੇ। ਮੈਂ ਜਿੱਦਾਂ ਪਹਿਲਾਂ ਹੀ ਦੱਸਿਆ ਸੀਗਾ ਕਿ ਅਰਦਾਸ ਹੋ ਚੁੱਕੀ ਆ ਤੇ ਥੋੜ੍ਹੀ ਕੁ ਦੇਰ ਤੱਕ ਪਾਲਕੀ ਸਾਹਿਬ ਜਿਹੜੇ ਆ ਉਹ ਇੱਧਰੋਂ ਕਿਉਂਕਿ ਸਜਾਏ ਗਏ ਨੇ ਇਸ ਕਮਰੇ ਦੇ ਵਿੱਚ ਤੇ ਇੱਥੋਂ ਬਾਹਰ ਨਿਕਲਣਗੇ ਤੇ ਉਸ ਤੋਂ ਬਾਅਦ ਜਿਹੜੇ ਆ ਨਗਰ ਕੀਰਤਨ ਜਿਹੜੇ ਉਹ ਸਜਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।